ਬਾਦਲ ਦਲ ਨੇ, ਸ਼੍ਰੋਮਣੀ ਕਮੇਟੀ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਪੱਕੇ ਤੌਰ ਤੇ ਹਟਾ ਦਿੱਤਾ ਆ। ਅੱਜ ਆਪਾਂ ਉਸ ਬਾਰੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਖਾਲਸਾ ਜੀ, ਜੋ ਫੈਸਲੇ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਸੀ, ਉਹਨਾਂ ਫੈਸਲਿਆਂ ਦੇ ਕਾਰਨ ਅੱਜ ਸ਼੍ਰੋਮਣੀ ਕਮੇਟੀ ਨੇ, ਬਾਦਲ ਦਲ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਬਲੀ ਲੈ ਲਈ ਏ। ਉਹਨਾਂ ਨੂੰ ਜਥੇਦਾਰੀ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਆ, ਉਹਨਾਂ ਨੂੰ ਪਾਸੇ ਕਰ ਦਿੱਤਾ ਆ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਗਿਆਨੀ ਜਗਤਾਰ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਲਗਾ ਦਿੱਤਾ। ਪਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਅਜਿਹਾ ਕਿਉਂ ਵਾਪਰਿਆ? ਕਿਉਂਕਿ ਉਹਨਾਂ ਨੇ ਪੰਥਕ ਹਿੱਤਾਂ ਦੀ ਪਹਿਰੇਦਾਰੀ ਕੀਤੀ, ਉਹਨਾਂ ਨੇ ਪੰਥਕ ਸਿਧਾਂਤਾਂ ਦੇ ਉੱਤੇ ਪਹਿਰਾ ਦਿੱਤਾ, ਉਹਨਾਂ ਨੇ ਬਾਦਲਕਿਆਂ ਦੀ ਚਾਪਲੂਸੀ ਨਹੀਂ ਕੀਤੀ, ਉਹਨਾਂ ਨੇ ਬਾਦਲ ਦਲ ਦੇ ਅੱਗੇ ਗੋਡੇ ਨਹੀਂ ਟੇਕੇ, ਉਹਨਾਂ ਨੇ ਬਾਦਲ ਦਲ ਦਾ ਜਿਹੜਾ ਦਬਾਅ ਆ ਉਹ ਨਹੀਂ ਝੱਲਿਆ ਤੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਧਾਂਤਾਂ ਦੀ ਰਾਖੀ ਦੇ ਲਈ ਆਪਣਾ ਜਿਹੜਾ ਅਹੁਦਾ ਆ ਉਹ ਵੀ ਵਾਰ ਦਿੱਤਾ। ਜਥੇਦਾਰ ਹਰਪ੍ਰੀਤ ਸਿੰਘ ਤਾਂ ਪਹਿਲਾਂ ਹੀ ਕਹਿੰਦੇ ਸਨ ਕਿ ਮੈਂ ਅਸਤੀਫਾ ਵੀ ਦੇਣ ਨੂੰ ਤਿਆਰ ਹਾਂ ਤੇ ਉਹਨਾਂ ਨੇ ਇੱਕ ਵਾਰ ਅਸਤੀਫਾ ਦੇਣ ਦਾ ਜਿਹੜਾ ਯਤਨ ਆ ਉਹ ਵੀ ਕੀਤਾ। ਉਹ ਕਹਿੰਦੇ ਜਥੇਦਾਰੀ ਭਾਵੇਂ ਜਾਵੇ ਪਰ ਮੈਂ ਬਾਦਲਕਿਆਂ ਦਾ ਜਿਹੜਾ ਦਬਾਅ ਆ ਉਹ ਨਹੀਂ ਝੱਲਣਾ। ਤੇ ਜਥੇਦਾਰ ਹਰਪ੍ਰੀਤ ਸਿੰਘ ਨੇ ਜਿੰਨਾ ਸਮਾਂ ਵੀ ਪੰਥ ਦੀਆਂ ਸੇਵਾਵਾਂ ਕੀਤੀਆਂ, ਉਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਜਿਹੜੇ ਬਿਆਨ ਜਾਰੀ ਕੀਤੇ, ਉਹਨਾਂ ਦੀਆਂ ਸੇਵਾਵਾਂ ਤੇ ਉਹਨਾਂ ਦੇ ਜਿਹੜੇ ਬਿਆਨ ਆ ਉਹ ਹਮੇਸ਼ਾ ਹੀ ਪੰਥ ਨੂੰ ਯਾਦ ਰਹਿਣਗੇ। ਜਥੇਦਾਰ ਹਰਪ੍ਰੀਤ ਸਿੰਘ ਨੂੰ ਇਸ ਕਰਕੇ ਹਟਾਇਆ ਗਿਆ ਕਿਉਂਕਿ 2 ਦਸੰਬਰ ਵਾਲੇ ਜਿਹੜੇ ਫੈਸਲੇ ਸਨ, ਖਾਸ ਕਰਕੇ ਜੋ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਫਖਰੇ ਕੌਮ ਪੰਥ ਰਤਨ ਅਵਾਰਡ ਖੋਹਿਆ ਗਿਆ, ਇਸ ਤੋਂ ਭਾਵ ਇਹ ਆ ਕਿ ਉਹ ਫਖਰੇ ਕੌਮ ਪੰਥ ਰਤਨ ਨਹੀਂ, ਉਹ ਗਦਾਰੇ ਕੌਮ ਆ, ਉਹ ਪੰਥ ਦਾ ਗਦਾਰ ਆ। ਸੋ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਿੱਧ ਹੋ ਚੁੱਕਾ ਆ। ਅਤੇ ਇਸ ਦੇ ਨਾਲ ਹੀ ਜੋ ਜਥੇਦਾਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਸ ਅਕਾਲੀ ਦਲ ਭਾਵ ਕਿ ਬਾਦਲਾਂ ਦੀ ਲੀਡਰਸ਼ਿਪ ਨੂੰ ਅਯੋਗ ਕਰਾਰ ਦਿੱਤਾ ਸੀ, ਬਾਦਲਕਿਆਂ ਨੂੰ ਉਹ ਗੱਲਾਂ ਜਿਹੜੀਆਂ ਬਰਦਾਸ਼ਤ ਨਹੀਂ ਹੋ ਰਹੀਆਂ ਸੀ, 7 ਮੈਂਬਰੀ ਕਮੇਟੀ ਜਿਹੜੀ ਬਰਦਾਸ਼ਤ ਆ ਉਹ ਨਹੀਂ ਹੋ ਰਹੀ ਸੀ, ਉਹ ਵਾਰ-ਵਾਰ ਜਥੇਦਾਰ ਹਰਪ੍ਰੀਤ ਸਿੰਘ ਉੱਤੇ ਦਬਾਅ ਬਣਾਇਆ ਜਾ ਰਿਹਾ ਸੀ, ਪਰ ਉਹਨਾਂ ਨੇ ਬਾਦਲਕਿਆਂ ਦੀ ਗੱਲ ਨਹੀਂ ਮੰਨੀ। ਸੋ ਵਿਰਸਾ ਸਿੰਘ ਵਲਟੋਹੇ ਵਰਗੇ ਟੁੱਕੜ ਬੋਚਾਂ ਨੂੰ ਅੱਗੇ ਲਗਾ ਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਭਾਰੀ ਜਿਹੜੀ ਕਿਰਦਾਰ ਕੁਸ਼ੀ ਆ ਉਹ ਕਰਵਾਈ ਗਈ ਤੇ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਜਥੇਦਾਰੀ ਤੋਂ ਜਿਹੜਾ ਪਾਸੇ ਕਰ ਦਿੱਤਾ। ਪਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਉਹ ਜਥੇਦਾਰ ਅਰੂੜ ਸਿੰਘ ਨਹੀਂ ਬਣੇ, ਉਹ ਗਿਆਨੀ ਗੁਰਬਚਨ ਸਿੰਘ ਨਹੀਂ ਬਣੇ, ਸਗੋਂ ਉਹਨਾਂ ਨੇ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਵਾਰਸਾਂ ਦੇ ਵਿੱਚ ਆਪਣਾ ਜਿਹੜਾ ਨਾਂ ਆ ਉਹ ਲਿਖਾਇਆ। ਗਿਆਨੀ ਹਰਪ੍ਰੀਤ ਸਿੰਘ ਜੀ ਉਹ ਕਲੰਕ ਖੱਟ ਕੇ ਨਹੀਂ ਜਾ ਰਹੇ, ਉਹ ਉਜਲਾ ਮੁਖ ਲੈ ਕੇ ਚੱਲੇ ਆ। ਜਥੇਦਾਰੀਆਂ ਦਾ ਕੀ ਆ, ਜਥੇਦਾਰੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸੰਗਤਾਂ ਦੇ ਵਿੱਚ ਉਹਨਾਂ ਦਾ ਮਾਣ ਸਤਿਕਾਰ ਜਿਹੜਾ ਬਹਾਲ ਆ ਉਹ ਰਹੇਗਾ। ਪਰ ਜੇਕਰ ਜੋ ਕੁਝ ਗਿਆਨੀ ਗੁਰਬਚਨ ਸਿੰਘ ਨੇ ਕੀਤਾ, ਜੇ ਉਹੀ ਕੁਝ ਗਿਆਨੀ ਰਘਬੀਰ ਸਿੰਘ ਜਾਂ ਗਿਆਨੀ ਹਰਪ੍ਰੀਤ ਸਿੰਘ ਜੀ ਕਰ ਜਾਣ ਤਾਂ ਇਤਿਹਾਸ ਦੇ ਵਿੱਚ ਇਹਨਾਂ ਨੂੰ ਲਾਹਨਤਾਂ ਪੈਣੀਆਂ ਸੀ। ਪਰ ਹੁਣ ਇਤਿਹਾਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਨਾਂ ਆ ਉਹ ਸੁਨਹਿਰੀ ਅੱਖਰਾਂ ਦੇ ਵਿੱਚ ਉਹ ਲਿਖਾ ਗਏ ਹੋਏ ਆ। ਪਰ ਦੂਜੇ ਪਾਸੇ ਗਿਆਨੀ ਰਘਬੀਰ ਸਿੰਘ ਸਾਫ਼ ਦਿਸ ਰਿਹਾ ਆ ਕਿ ਉਹ ਬਾਦਲਕਿਆਂ ਦੇ ਦਬਾਅ ਹੇਠ ਆ, ਬਾਦਲਕਿਆਂ ਦਾ ਜਿਹੜਾ ਦਬਾਅ ਆ ਉਹ ਝੱਲ ਰਹੇ ਆ, ਜਿਹਦੇ ਕਰਕੇ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਸਤੀਫਾ ਆ, ਉਹ ਵੀ ਕੁਝ ਸਮਾਂ ਲਟਕਿਆ ਰਿਹਾ, ਪਰ ਗਿਆਨੀ ਰਘਬੀਰ ਸਿੰਘ ਨੇ ਕੋਈ ਕਾਰਵਾਈ ਨਹੀਂ ਕੀਤੀ ਸੀ। ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰਕੁਸ਼ੀ ਹੋ ਗਈ ਤੇ ਫਿਰ ਬੀਬੀ ਸਤਵੰਤ ਕੌਰ, ਜੋ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ, ਦਮਦਮੀ ਟਕਸਾਲ ਦੇ 13ਵੇਂ ਮੁਖੀ ਦੇ ਪੋਤਰੀ ਨੇ, ਸੋ ਉਹਨਾਂ ਦੀ ਕਿਰਦਾਰਕੁਸ਼ੀ ਕੀਤੀ ਗਈ। ਜਥੇਦਾਰ ਰਘਬੀਰ ਸਿੰਘ ਜੀ ਉਸ ਮਾਮਲੇ ਦੇ ਉੱਤੇ ਵੀ ਬਿਲਕੁਲ ਚੁੱਪ ਰਹਿੰਦੇ ਆ। ਸੋ 7 ਮੈਂਬਰੀ ਕਮੇਟੀ ਜਿਹੜੀ ਆ, ਉਹਨੂੰ ਅਕਾਲੀ ਦਲ ਦੀ ਜਿਹੜੀ ਅਗਵਾਈ ਉਹ ਬਾਦਲ ਦਲ ਨਹੀਂ ਪ੍ਰਵਾਨ ਕਰਦਾ, ਜਥੇਦਾਰ ਰਘਬੀਰ ਸਿੰਘ ਉਹ ਵੀ ਚੁੱਪ ਰਹਿੰਦੇ ਤੇ 28 ਜਨਵਰੀ ਵਾਲੀ ਜਿਹੜੀ ਮੀਟਿੰਗ ਆ, ਉਹ ਜਥੇਦਾਰ ਰਘਬੀਰ ਸਿੰਘ ਵੱਲੋਂ ਬਾਦਲ ਕਿਆਂ ਦੇ ਦਬਾਅ ਹੇਠ ਹੀ ਮੁਲਤਵੀ ਕਰ ਦਿੱਤੀ ਜਾਂਦੀ ਆ। ਸੋ ਨਾਲ ਹੀ ਜਥੇਦਾਰ ਰਘਬੀਰ ਸਿੰਘ ਉਹ ਪੰਥ ਦੇ ਸਿਧਾਂਤਾਂ ਨੂੰ ਪਾਸੇ ਕਰਕੇ ਉਹ ਪੰਥ ਦੇ ਵਿੱਚ ਜੋ ਹਾਲਾਤ ਬਣੇ ਹੋਏ ਸਨ, ਜੋ ਖਤਰਾ ਮੰਡਰਾ ਰਿਹਾ ਸੀ, ਸੋ ਉਹਨਾਂ ਨੂੰ ਦਰਕਿਨਾਰ ਕਰਕੇ ਉਹ ਆਪ ਵਿਦੇਸ਼ ਵਿੱਚ ਚਲੇ ਗਏ ਤੇ ਉਹ ਆਪ ਵਿਦੇਸ਼ ਵਿੱਚ ਆ। ਇੱਧਰੋਂ ਜਥੇਦਾਰ ਹਰਪ੍ਰੀਤ ਸਿੰਘ ਨੂੰ ਹਟਾ ਦਿੱਤਾ ਗਿਆ, ਲੇਕਿਨ ਜਥੇਦਾਰ ਰਘਬੀਰ ਸਿੰਘ ਦਾ ਕੋਈ ਵੀ ਬਿਆਨ ਨਹੀਂ ਆਇਆ। ਜਥੇਦਾਰ ਰਘਬੀਰ ਸਿੰਘ ਤਾਂ ਕਹਿੰਦੇ ਸਨ ਕਿ ਜੇਕਰ ਜਥੇਦਾਰ ਹਰਪ੍ਰੀਤ ਸਿੰਘ ਅਸਤੀਫਾ ਦਿੰਦੇ ਆ ਜਾਂ ਉਹਨਾਂ ਨੂੰ ਹਟਾਇਆ ਜਾਂਦਾ ਤੇ ਅਸੀਂ ਸਾਰੇ ਅਸਤੀਫੇ ਦੇਵਾਂਗੇ। ਸੋ ਜਥੇਦਾਰ ਰਘਬੀਰ ਸਿੰਘ ਜੀ, ਕੀ ਹੁਣ ਤੁਸੀਂ ਅਸਤੀਫਾ ਦੇਵੋਗੇ? ਜੋ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੇ ਫੈਸਲਾ ਲਿਆ ਜਥੇਦਾਰ ਹਰਪ੍ਰੀਤ ਸਿੰਘ ਦੇ ਖਿਲਾਫ, ਕੀ ਤੁਸੀਂ ਹੁਣ ਉਹਨੂੰ ਰੱਦ ਕਰੋਗੇ? ਕੀ ਤੁਸੀਂ ਜਥੇਦਾਰ ਹਰਪ੍ਰੀਤ ਸਿੰਘ ਦੀਆਂ ਸਾਰੀਆਂ ਸੇਵਾਵਾਂ ਨੂੰ ਤੁਰੰਤ ਬਹਾਲ ਕਰੋਗੇ? ਤੁਸੀਂ ਜਥੇਦਾਰ ਰਘਬੀਰ ਸਿੰਘ ਜੀ ਇਹ ਗੱਲ ਆਖੀ ਸੀ ਕਿ ਜਾਂਚ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਆ, ਸ਼੍ਰੋਮਣੀ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਆ ਕਿ ਜਥੇਦਾਰ ਹਰਪ੍ਰੀਤ ਸਿੰਘ ਦੀ ਉਹ ਕੋਈ ਜਾਂਚ ਕਰੇ। ਇਹਦਾ ਅਧਿਕਾਰ ਕੇਵਲ ਤੇ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਆ, ਜਥੇਦਾਰ ਸਾਹਿਬ ਨੂੰ ਆ। ਤੁਸੀਂ ਕਿਉਂ ਉਹ ਜਿਹੜੀ ਜਾਂਚ ਆ ਉਹ ਆਪਣੇ ਹੱਥਾਂ ਵਿੱਚ ਕਿਉਂ ਨਹੀਂ ਲਈ? ਕਿਉਂ ਉਹ ਜਾਂਚ ਕਮੇਟੀ ਨੂੰ ਤੁਸੀਂ ਰੱਦ ਕਿਉਂ ਨਹੀਂ ਕੀਤਾ? ਕਿਉਂ ਤੁਸੀਂ ਬਾਦਲ ਕਿਆਂ ਦੇ ਦਬਾਅ ਹੇਠ ਆ ਕੇ ਤੇ 28 ਜਨਵਰੀ ਵਾਲੀ ਮੀਟਿੰਗ ਵੀ ਮੁਲਤਵੀ ਕਰ ਦਿੱਤੀ, ਤੁਸੀਂ ਵਿਦੇਸ਼ ਵਿੱਚ ਵੀ ਚਲੇ ਗਏ, ਹੁਣ ਤੁਸੀਂ ਮੂਕ ਦਰਸ਼ਕ ਬਣ ਕੇ ਤੁਸੀਂ ਆਪਣੇ ਮੂੰਹ ਦੇ ਵਿੱਚ ਜਿਹੜੀਆਂ ਘੁੰਗਣੀਆਂ ਆ ਉਹ ਪਾ ਲਈਆਂ ਹੋਈਆਂ। ਤੁਸੀਂ ਕਿਉਂ ਗਿਆਨੀ ਗੁਰਬਚਨ ਸਿੰਘ ਦੇ ਵਾਂਗ ਜਿਹੜਾ ਕਲੰਕਿਤ ਇਤਿਹਾਸ ਉਹ ਰਚਨਾ ਚਾਹੁੰਦੇ ਹੋ? ਤੁਸੀਂ ਕਿਉਂ ਗਿਆਨੀ ਗੁਰਬਚਨ ਸਿੰਘ ਜਿਹੜਾ ਬਣਨਾ ਚਾਹੁੰਦੇ ਹੋ? ਪਰ ਯਾਦ ਰੱਖਿਓ, ਇਤਿਹਾਸ ਤੁਹਾਨੂੰ ਮਾਫ ਨਹੀਂ ਕਰੇਗਾ। ਜਿਵੇਂ ਗਿਆਨੀ ਗੁਰਬਚਨ ਸਿੰਘ ਨੂੰ ਲਾਹਨਤਾਂ ਪੈਂਦੀਆਂ ਰਹੀਆਂ, ਇਸੇ ਤਰ੍ਹਾਂ ਤੁਹਾਨੂੰ ਲਾਹਨਤਾਂ ਫਿਰ ਪੈਣਗੀਆਂ ਜੇ ਤੁਸੀਂ ਹੁਣ ਕੋਈ ਠੋਸ ਸਟੈਂਡ ਨਾ ਲਿਆ। ਤੇ ਜੋ ਕੁਝ ਜਥੇਦਾਰ ਹਰਪ੍ਰੀਤ ਸਿੰਘ ਦੇ ਨਾਲ ਬੀਤੀ ਹੈ, ਇਹ ਭਵਿੱਖ ਵਿੱਚ ਤੁਹਾਡੇ ਨਾਲ ਵੀ ਬੀਤੇਗੀ। ਜਿੰਨਾ ਚਿਰ ਤੱਕ ਤੁਸੀਂ ਬਾਦਲਾਂ ਦੇ ਤੱਪੜ ਝਾੜਦੇ ਰਹੋਗੇ, ਉਹਨਾਂ ਦੀ ਚਮਚਾਗਿਰੀ ਕਰਦੇ ਰਹੋਗੇ, ਉਹਨਾਂ ਦੇ ਚਾਪਲੂਸ ਬਣ ਕੇ ਰਹੋਗੇ, ਤੁਹਾਡੀ ਜਥੇਦਾਰੀ ਕਾਇਮ ਹੋਏਗੀ। ਪਰ ਜਿਸ ਦਿਨ ਤੁਸੀਂ ਪੰਥਕ ਸਿਧਾਂਤਾਂ ਦੇ ਹੱਕ ਵਿੱਚ ਭੁਗਤ ਕੇ, ਪੰਥਕ ਹਿੱਤਾਂ ਦੀ ਤੁਸੀਂ ਰਾਖੀ ਕੀਤੀ, ਕੌਮ ਦੇ ਹੱਕ ਵਿੱਚ ਭੁਗਤ ਗਏ, ਉਦਣ ਤੁਹਾਡੇ ਨਾਲ ਵੀ ਇਹੀ ਕੁਝ ਹੋਏਗਾ ਜੋ ਕੁਝ ਜਥੇਦਾਰ ਹਰਪ੍ਰੀਤ ਸਿੰਘ ਦੇ ਨਾਲ ਹੋਇਆ। ਤੁਹਾਨੂੰ ਯਾਦ ਨਹੀਂ ਕਿ 1988 ਦੇ ਵਿੱਚ ਕਿਵੇਂ ਜਥੇਦਾਰ ਭਾਈ ਜਸਬੀਰ ਸਿੰਘ ਰੋਡੇ ਨੂੰ ਸ਼੍ਰੋਮਣੀ ਕਮੇਟੀ ਨੇ ਬਾਦਲ ਕਿਆਂ ਨੇ ਹਟਾ ਦਿੱਤਾ ਸੀ? ਕਿਵੇਂ ਜਥੇਦਾਰ ਭਾਈ ਰਣਜੀਤ ਸਿੰਘ ਦੀ ਕੁਰਬਾਨੀ ਵਾਲੇ ਸਿੰਘ ਦੇ ਨਾਲ ਬਾਦਲ ਕਿਆਂ ਨੇ ਜਿਹੜਾ ਆ ਉਹ ਕੀ ਕੀਤਾ? ਜਥੇਦਾਰ ਜੋਗਿੰਦਰ ਸਿੰਘ ਜੀ ਵੇਦਾਂਤੀ ਦੇ ਨਾਲ ਜਿਹੜਾ ਆ ਉਹ ਕੀ ਕੁਝ ਬੀਤਿਆ? ਤੇ ਉਹੀ ਕੁਝ ਅੱਜ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹੋ ਰਿਹਾ ਆ। ਤੇ ਅਸੀਂ ਵੀ ਕਿੰਨਾ ਚਿਰ ਤੱਕ ਚੁੱਪ ਕਰਕੇ ਬੈਠੇ ਰਹਾਂਗੇ? ਬਾਦਲ ਕਿਆਂ ਦਾ, ਸੁਖਬੀਰ ਸਿੰਘ ਬਾਦਲ ਦਾ, ਇਹਨਾਂ ਦੀ ਟੋਲੀ ਦਾ, ਭੂੰਦੜ, ਚੀਮਾ, ਹੋਰ ਵੀ ਜਿੰਨੇ ਹੈਗੇ ਆ, ਚਾਹੇ ਉਹ ਦਾਗੀ ਹੋਣ ਤੇ ਚਾਹੇ ਬਾਗੀ ਹੋਣ, ਜੇਕਰ ਇਹ ਬੰਦਿਆਂ ਨੇ ਹੁਣ ਕੋਈ ਸਟੈਂਡ ਨਾ ਲਿਆ, ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਇਹ ਨਾ ਭੁਗਤੇ, ਬਾਦਲ ਦਲ ਦੇ ਖਿਲਾਫ ਇਹਨਾਂ ਨੇ ਝੰਡਾ ਨਾ ਬੁਲੰਦ ਕੀਤਾ, ਇਹਨਾਂ ਸਾਰਿਆਂ ਦਾ ਜਿਹੜਾ ਵਿਰੋਧ ਆ ਉਹ ਡਟ ਕੇ ਕਰਾਂਗੇ।